ਅੱਜ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸਮਰਪਿਤ, ਸ਼ਹੀਦੀ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਗਿਆ। ਤੁਸੀਂ ਪ੍ਰਬੰਧਕ ਹੋ ਆਏ ਜੀ, ਕਿਹੋ ਜਿਹੇ ਪ੍ਰਬੰਧ ਸੀਗੇ?
ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਗੱਲ ਕਰੀਏ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਗਰ ਕੀਰਤਨ ਦੇ ਪ੍ਰਬੰਧਾਂ ਦੀ, ਪ੍ਰਬੰਧਾਂ ਬਹੁਤ ਹੀ ਵਧੀਆ ਸੀਗੇ। ਸਾਨੂੰ ਵਿਹੜੇ ਵਾਸੀਆਂ ਦਾ, ਨਗਰ ਦਾ ਬਹੁਤ ਹੀ ਵੱਡੀ ਸਪੋਰਟ ਸੀਗੀ। ਇਸ ਕਰਕੇ ਸਾਨੂੰ ਕਿਸੇ ਵੀ ਮੋੜ ਤੇ, ਪੜਾਅ ਤੇ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਦਿੱਕਤ ਨਹੀਂ ਆਈ ਵੀ ਅਸੀਂ ਕਹਿ ਸਕੀਏ ਵੀ ਸਾਡੇ ਪ੍ਰਬੰਧਕ ਜਾਂ ਜਿਹੜੇ ਸਾਡੇ ਪ੍ਰਬੰਧ ਨੇ ਉਹਨਾਂ 'ਚ ਸਾਨੂੰ ਕੋਈ ਨਾਕਾਮੀ ਮਿਲੀ ਹੈ। ਪਰ ਸਾਨੂੰ ਹਰ ਥਾਂ ਤੇ ਪ੍ਰੋਪਰ ਸਾਰੇ ਤਰ੍ਹਾਂ ਦੇ ਪ੍ਰਬੰਧ ਨੇ ਜਿਹੜੇ ਉਹ ਪੂਰਨ ਤੌਰ ਤੇ ਸਹੀ ਮਿਲੇ ਨੇ।
ਸੰਦੇਸ਼ ਦੇਣਾ ਚਾਹੁੰਦੇ ਹੋ?
ਇਸ ਸ਼ਹੀਦੀ ਦਿਵਸ ਦੇ ਉੱਤੇ ਜੀ ਅਸੀਂ ਸਾਡੀ ਕੌਮ ਨੂੰ, ਖਾਸ ਕਰਕੇ ਮਜ਼੍ਹਬੀ ਸਿੱਖ ਕੌਮ ਜੋ ਵੀ ਹੈਗੀ ਹੈ ਤੇ ਉਸ ਕੌਮ ਨੂੰ ਅਸੀਂ ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ, ਕਿਉਂਕਿ ਸਾਨੂੰ ਪਹਿਲਾਂ ਹੀ ਬਹੁਤ ਜ਼ਿਆਦਾ ਦੱਬਿਆ ਗਿਆ ਹੈ, ਕਿਉਂਕਿ ਸਿੱਖ ਇਤਿਹਾਸ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਇਸ ਕੌਮ ਦੀਆਂ, ਮਜ਼੍ਹਬੀ ਸਿੱਖ ਦੀਆਂ ਬਹੁਤ ਵੱਡੀਆਂ ਕੁਰਬਾਨੀਆਂ ਨੇ, ਜਿਸ ਕਰਕੇ ਅਸੀਂ ਇਸ ਕੌਮ ਨੂੰ ਹੋਰ ਜਗਾਉਣਾ ਚਾਹੁੰਦੇ ਹਾਂ ਤਾਂ ਕਿ ਸਾਡੀਆਂ ਆਉਣ ਵਾਲੀਆਂ ਨਸਲਾਂ ਖਤਮ ਨਾ ਹੋਣ ਤੇ ਉਹ ਉੱਪਰ ਉੱਠਣ, ਸਾਡੇ ਇਤਿਹਾਸ ਬਾਰੇ, ਸਾਡੇ ਵਡੇਰਿਆਂ ਬਾਰੇ, ਸਾਡੇ ਯੋਧਿਆਂ ਸੂਰਬੀਰਾਂ ਬਾਰੇ ਉਹ ਜਾਣਨ ਸਕਣ ਤੇ ਇਹਨਾਂ ਦੇ ਸ਼ਹੀਦੀ ਦਿਹਾੜੇ ਤੇ ਜਨਮ ਦਿਨ ਜੇ ਉਹ ਪੂਰੀ ਸ਼ਰਧਾ ਤੇ ਭਾਵਨਾ ਦੇ ਨਾਲ ਮਨਾ ਸਕਣ।
ਜ਼ਿਲ੍ਹੇ ਸਿੰਘ ਜੀ, ਅੱਜ ਬਾਬਾ ਜੀਵਨ ਸਿੰਘ ਜੀ ਸ਼ਹਾਦਤ ਨੂੰ ਸਮਰਪਿਤ ਨਗਰ ਕੀਰਤਨ ਕੱਢਿਆ ਗਿਆ ਸ਼ਹਿਰ ਵੱਲੋਂ, ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ।
ਸਭ ਤੋਂ ਪਹਿਲਾਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਾਬਾ ਜੀਵਨ ਸਿੰਘ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਬਾਬਾ ਜੀਵਨ ਸਿੰਘ ਦਿੜਬਾ ਤੇ ਸਮੁੱਚੀ ਕਮੇਟੀ ਵੱਲੋਂ ਨਗਰ ਕੀਰਤਨ ਕੱਢਿਆ ਗਿਆ ਹੈ। ਸ- ਅ, ਸੰਗਤਾਂ ਨੂੰ ਬਹੁਤ ਵੱਡਾ ਸੰਦੇਸ਼ ਜਾ ਰਿਹਾ ਹੈ, ਇਹ ਦੇਸ਼ ਵਿਦੇਸ਼ ਦੇ ਵਿੱਚ ਸੰਦੇਸ਼ ਜਾਊਗਾ। ਅੱਜ ਜਿਨ੍ਹਾਂ ਨੂੰ ਨਹੀਂ ਵੀ ਪਤਾ, ਉਹਨਾਂ ਨੂੰ ਵੀ ਪਤਾ ਲੱਗੂਗਾ ਵੀ ਬਾਬਾ ਜੀਵਨ ਸਿੰਘ ਕੋਈ ਸ਼ਖਸੀਅਤ ਸੀਗੇ। ਜੇ ਸਾਡੀ ਸਿੱਖ ਕੌਮ ਨੂੰ ਤਾਂ ਪਤਾ ਹੀ, ਜਿਹੜੇ ਕਮਿਊਨਿਟੀਆਂ ਹੋਰ ਵੀ ਨੇ ਉਹਨਾਂ ਨੂੰ ਵੀ ਪਤਾ ਲੱਗੂ, ਉਹ ਵੀ ਜਾਗਰਤ ਹੋਣਗੀਆਂ। ਤੇ ਪੂਰੇ ਭਾਰਤ ਦੇ ਵਿੱਚ ਆ ਥੋੜੇ ਦਿਨ ਹੋਏ ਪਹਿਲਾਂ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਬੜੇ ਸਤਿਕਾਰਯੋਗ ਪੂਰੇ ਵਰਲਡ ਵੱਲੋਂ, ਪੂਰੇ ਹਿੰਦੁਸਤਾਨ ਵੱਲੋਂ ਮਨਾਇਆ ਗਿਆ। ਗੁਰੂ ਤੇਗ ਬਹਾਦਰ ਦਾ, ਭਾਈ ਮਤੀ ਦਾਸ, ਸਤੀ ਦਾਸ, ਭਾਈ ਦਿਆਲਾ ਜੀ ਦਾ ਦਿਹਾੜੇ ਮਨਾਏ ਗਏ ਨੇ। ਤੇ ਉਸ ਉਪਰੰਤ ਅ, ਜਿਹੜੀਆਂ ਸ਼ਹੀਦੀਆਂ ਦਿੱਲੀ ਚਾਂਦਨੀ ਚੌਂਕ ਦੇ ਵਿੱਚ ਹੋਈਆਂ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਜਿਸ ਟਾਈਮ ਸੀਸ ਵੱਢਿਆ ਗਿਆ, ਉਸ ਸੀਸ ਨੂੰ ਲੈ ਕੇ ਭਾਈ ਜੈਤਾ ਜੀ ਅਨੰਦਪੁਰ ਸਾਹਿਬ ਪਹੁੰਚੇ। ਅਨੰਦਪੁਰ ਸਾਹਿਬ ਪਹੁੰ- ਪਹੁੰਚਣ ਉਪਰੰਤ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਉਸ ਟਾਈਮ ਸੱਤ ਸਾਲ ਦੇ ਸੀਗੇ। ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਅਥਾਹ ਉਮਰ ਦੇ ਲੰਬੇ ਸੀਗੇ, ਬੇਸ਼ੱਕ ਸੀਗੇ, ਕਿਵੇਂ ਵੀ ਉਹਨਾਂ ਨੂੰ ਗਲ ਨਾਲ ਲਾਇਆ ਔਰ ਉਹਨਾਂ ਨੂੰ ਕਿਹਾ, ਰੰਗਰੇਟੇ ਗੁਰੂ ਕੇ ਬੇਟੀ। ਤੇ ਬੜਾ ਬਹੁਤ ਵੱਡਾ ਖਿਤਾਬ ਹੈ ਜਿਹੜਾ ਸਾਡੇ ਦਿਲਾਂ ਦੇ ਵਿੱਚ ਅਥਾਹ ਪਿਆਰ ਕਰਕੇ ਜੂਝ ਰਿਹਾ ਹੈ। ਅਸੀਂ ਬਹੁਤ ਸਤਿਕਾਰ, ਮਹਾਰਾਜ ਨੇ ਸਾਨੂੰ ਖੰਡੇ ਬਾਟੇ ਦਾ ਅੰਮ੍ਰਿਤ ਸਾਡੇ ਮੂੰਹ ਦੇ ਨਾਲ ਲਾ ਕੇ ਸਾਨੂੰ ਇੱਕ ਬਣਾਇਆ ਗਿਆ। ਕਿਹਾ ਗਿਆ, ਗਰੀਬੀ ਵਸੇ ਮਸਕੀਨੀ ਆਪੂ ਨਿਵਾਰੇ ਤਲੇ, ਬੜੇ ਬੜੇ ਹੰਕਾਰੀ ਨਾਨਕ ਗਰਭ ਗੱਲੇ। ਕਿਉਂਕਿ ਹੰਕਾਰੀਆਂ ਦੇ ਘਰੇ ਮਹਾਰਾਜ ਨਹੀਂ ਜਾਂਦਾ, ਸਾਡੇ ਕੁੱਲੀਆਂ ਦੇ ਵਿੱਚ ਵੀ ਮਹਾਰਾਜ ਆ ਕੇ ਸੌਂਦਾ, ਸਾਡੇ ਨਾਲ ਖਾਣਾ ਖਾਂਦਾ। ਉਹ ਮਹਾਰਾਜ ਨੇ ਉਹ ਸਭ ਦੇ ਵਿੱਚ ਕਿਹਾ।
ਅੱਜ ਨਗਰ ਕੀਰਤਨ ਦੇ ਮੌਕੇ ਦੇਖਣ ਨੂੰ ਮਿਲਿਆ ਕਿ ਵੱਖ-ਵੱਖ ਮਜ਼ਹਬ ਦੇ ਲੋਕਾਂ ਨੇ ਨਗਰ ਕੀਰਤਨ ਦਾ ਸਵਾਗਤ ਕੀਤਾ, ਲੰਗਰ ਲਗਾਏ, ਉਹਨੂੰ ਕਿਵੇਂ ਦੇਖਦੇ ਹੋ?
ਉਹਨੂੰ ਦੇਖਦੇ ਹਾਂ ਜੀ, ਅੱਜ ਕੋਈ ਪੱਖਪਾਤ ਨਹੀਂ, ਕੋਈ ਕਿਸੇ ਭੇਦਭਾਵ ਨਹੀਂ। ਸਮੁੱਚੇ ਪਿੰਡ ਵੱਲੋਂ, ਅਥਾਹ ਲੰਗਰ ਲਾਏ ਗਏ ਅਤੇ ਸਮੁੱਚੇ ਸ਼ਹਿਰ ਵੱਲੋਂ ਸਤਿਕਾਰ ਕੀਤਾ ਗਿਆ, ਜਿਸ ਤਰ੍ਹਾਂ ਕਿ ਪੰਜਾਂ ਪਿਆਰਿਆਂ ਨੂੰ ਸਰੋਪੇ ਪਾ ਪਾ ਕੇ, ਸੰਗਤਾਂ ਵੱਲੋਂ ਲੰਗਰ ਲਾ ਲਾ ਕੇ, ਕੋਈ ਦੁੱਧ ਦਾ, ਕੋਈ ਬਰਫੀ ਦਾ, ਕੋਈ ਸਮੋਸਿਆਂ ਦਾ, ਕੋਈ ਮੂੰਗਫਲੀ ਦਾ, ਕੋਈ ਫਰੂਟ ਦਾ, ਕਿੰਨੇ ਕੁ ਲੰਗਰ ਗਿਣਦੀ ਹੈ, ਅਥਾਹ ਲੰਗਰ ਲੱਗੇ ਗਏ, ਸੰਗਤਾਂ ਜੋ ਛਕੇ ਵੀ ਨਹੀਂ ਗਏ। ਦੂਸਰੇ ਨੰਬਰ 'ਤੇ ਮਹਾਰਾਜ ਗੁਰੂ ਗ੍ਰੰਥ ਸਾਹਿਬ ਦਾ ਸਰੋਪਿਆਂ ਦੇ ਨਾਲ ਕਿਹਾ, ਰੁਮਾਲਿਆਂ ਦੇ ਨਾਲ ਸਤਿਕਾਰ ਕੀਤਾ ਗਿਆ। ਸੰਗਤਾਂ ਨੇ ਜੈਕਾਰੇ ਲਾ ਲਾ ਕੇ ਨਗਰ ਕੀਰਤਨ ਦਾ ਸਵਾਗਤ ਕੀਤਾ।
ਪ੍ਰਧਾਨ ਜੀ, ਅੱਜ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਦੇ ਸ਼ਹੀਦੀ ਦਿਹਾੜੇ ਮੌਕੇ ਨਗਰ ਕੀਰਤਨ ਕੱਢਿਆ ਗਿਆ ਸ਼ਹਿਰ ਦੇ ਵਿੱਚ, ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਬਾਬਾ ਜੀਵਨ ਸਿੰਘ ਜੀ ਦਾ ਸ਼ਹੀਦੀ ਦਿਹਾੜਾ ਦਿੜਬਾ ਮਨਾਇਆ ਜਾ ਰਿਹਾ ਹੈ, ਜੋ ਕਿ ਅੱਜ ਨਗਰ ਕੀਰਤਨ ਕੱਢੇ ਗਏ ਨੇ। ਪਿੰਡ ਵਿੱਚ, ਸ਼ਹਿਰ ਵਿੱਚ ਨਗਰ ਕੀਰਤਨ ਗਿਆ। ਸਾਰੇ ਦਿੜਬਾ ਵਾਸੀਆਂ ਨੇ ਜਗ੍ਹਾ ਜਗ੍ਹਾ ਤੇ ਲੰਗਰ ਲਾਏ ਹੋਏ ਤੇ ਕਿਤੇ ਪਕੌੜਿਆਂ ਦਾ ਲੰਗਰ ਦੀ, ਕਿਤੇ ਮੂੰਗਫਲੀਆਂ ਦਾ, ਕਿਤੇ ਗੱਚਕ ਦਾ, ਸੋ ਸਾਰੇ ਕਿਤੇ ਲੰਗਰ ਲੱਗੇ ਹੋਏ। ਤੇ ਸਾਡੇ ਮਹਾਨ ਯੋਧਿਆਂ ਦਾ ਅੱਜ ਸ਼ਹੀਦੀ ਦਿਹਾੜਾ ਹੈ ਔਰ ਸ਼ਹੀਦੀ ਦਿਨ ਚੱਲ ਰਹੇ ਨੇ। ਮੈਂ ਸਾਰੇ ਦਿੜਬਾ ਵਾਸੀਆਂ ਨੂੰ ਔਰ ਦੇਸ਼ ਵਾਸੀਆਂ ਨੂੰ ਇਹ ਚੀਜ਼ ਦਾ ਸੰਦੇਸ਼ ਦਊਂਗਾ ਵੀ ਅੱਜ ਤੁਸੀਂ ਸਾਰੇ ਸੌਹਾਂ ਕਸਮਾਂ ਖਾਓ ਵੀ ਜਿਹੜਾ ਸ਼ਹੀਦੀ ਦਿਹਾੜਾ ਹੈ, ਤੁਹਾਡੇ ਸ਼ਰਧਾ ਦੇ ਫੁੱਲ ਫੇਰ ਭੇਟ ਹੋਣਗੇ। ਜੇ ਤੁਸੀਂ ਅੱਜ ਸਾਰੀ ਨੌਜਵਾਨ ਪੀੜ੍ਹੀ ਸਹੁੰ ਖਾਊਗੀ ਵੀ ਅੱਜ ਤੱਕ ਅਸੀਂ ਨਾ ਅੱਜ ਤੋਂ ਕੋਈ ਨਸ਼ਾ ਨਹੀਂ ਕਰਨਾ, ਸਾਡਾ ਪੰਜਾਬ ਮੁਕਤ, ਫੇਰ ਪੰਜਾਬ ਮੁਕਤ ਕਹਿ ਸਕਦੇ ਹਾਂ। ਜੇ ਅਸੀਂ ਸਰਕਾਰਾਂ ਨੂੰ ਜਾਂ ਪੁਲਿਸਾਂ ਨੂੰ, ਪੁਲਿਸ ਪ੍ਰਸ਼ਾਸਨ ਨੂੰ ਕਹੀਏ ਵੀ ਨਸ਼ਾ ਬੰਦ ਕਰ ਦੂ, ਬਿਲਕੁਲ ਨਹੀਂ, ਐਸਾ ਕੁਛ ਨਹੀਂ। ਸਾਡੀ ਨੌਜਵਾਨੀ ਪੀੜ੍ਹੀ ਜਾਗੂਗੀ ਔਰ ਫੇਰ ਨਸ਼ਾ ਮੁਕਤ ਹੋਊ। ਅੱਜ ਸਾਰਿਆਂ ਨੂੰ ਸ਼ਰਧਾ ਦੇ ਫੁੱਲ ਫੇਰ ਭੇਟ ਹੋਣਗੇ, ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਫੇਰ ਭੇਟ ਕੀਤੇ ਜਾਣਗੇ। ਜੇ ਅਸੀਂ ਨੌਜਵਾਨ ਪੀੜ੍ਹੀ ਅਸੀਂ ਕਸਮਾਂ ਖਾਵਾਂਗੇ, ਸਹੁੰ ਖਾਵਾਂਗੇ ਵੀ ਨਸ਼ਾ ਬੰਦ ਕਰਨਾ ਹੈ, ਕਿਉਂਕਿ ਸਾਡੇ ਮਹਾਨ ਯੋਧਿਆਂ ਨੇ ਸਾਡੇ ਪਿੱਛੇ ਕਿੱਡੀਆਂ ਕੁਰਬਾਨੀਆਂ ਕੀਤੀਆਂ। ਸਾਡੇ ਅੱਜ ਮੁਸਲਮਾਨ ਭਾਈਚਾਰਾ, ਸਿੱਖ ਭਾਈਚਾਰਾ, ਹਿੰਦੂ ਭਾਈਚਾਰਾ ਬੜਾ, ਅਸੀਂ ਸਾਰਿਆਂ ਨੇ ਅੱਜ ਰਲ ਮਿਲ ਕੇ ਜਗ੍ਹਾ ਜਗ੍ਹਾ ਤੇ ਲੰਗਰ ਦੇ ਪ੍ਰਬੰਧ ਕੀਤੇ ਗਏ, ਕਿਤੇ ਕਾਸੇ ਦਾ ਲੰਗਰ, ਕਿਤੇ ਕਾਸੇ ਦਾ ਲੰਗਰ। ਸਾਰਿਆਂ ਦਾ ਮੈਂ ਪ੍ਰਧਾਨ ਬਿੱਟੂ, ਸਾਬਕਾ ਪ੍ਰਧਾਨ ਹੋਣ ਦੇ ਨਾਤੇ ਮੈਂ ਸਾਰੇ ਦਿੜਬਾ ਵਾਸੀਆਂ ਦਾ, ਇਸ ਕਮੇਟੀ ਦਾ ਧੰਨਵਾਦ ਕਰਦਾ। ਔਰ ਕੱਲ੍ਹ ਨੂੰ ਗੁਰੂ ਘਰ ਬਾਬਾ ਜੀਵਨ ਸਿੰਘ ਗੁਰੂ ਘਰ ਦੇ ਵਿੱਚ ਭੋਗ ਪਾਏ ਜਾਣਗੇ ਔਰ ਸਾਰੇ ਮੈਂ ਦਿੜਬਾ ਵਾਸੀਆਂ ਨੂੰ, ਬੀਬੀਆਂ ਭੈਣਾਂ ਨੂੰ ਬੇਨਤੀ ਕਰਦਾ ਵੀ ਹੁੰਮ ਹਮਾ ਕੇ ਉੱਥੇ ਪਹੁੰਚਣ ਦੀ ਕਿਰਪਾ ਕਰੋ। ਗੁਰੂ ਮਹਾਰਾਜ ਜੀ ਦੇ, ਗੁਰੂ ਤੇਗ ਬਹਾਦਰ ਜੀ, ਗੁਰੂ ਗੁਰੂਆਂ ਦੇ, ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰੋ, ਤੁਹਾਨੂੰ ਖੁਸ਼ੀਆਂ ਭਰਪੂਰ ਹੋਣ।
ਮਹੰਤ ਜੀ, ਅੱਜ ਨਗਰ ਕੀਰਤਨ ਕੱਢਿਆ ਜਾ ਰਿਹਾ, ਕੀ ਸੰਦੇਸ਼ ਦਿੰਦੇ ਹੋ?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਬਾਬਾ ਜੀਵਨ ਸਿੰਘ ਦੀ ਯਾਦ ਦੇ ਵਿੱਚ ਨਗਰ ਕੀਰਤਨ ਨਿਕਲ ਰਿਹਾ ਔਰ ਬਹੁਤ ਸੋਹਣਾ ਲੰਗਰ ਚੱਲ ਰਿਹਾ, ਚਾਹ ਪਾਣੀ ਦੇ ਸੰਗਤਾਂ ਆ ਰਹੀਆਂ। ਮੈਂ ਇਹਦੇ ਵਿੱਚ ਇਹੀ ਕਹਿਣਾ ਚਾਹੂੰਗੀ, ਜੋ ਗੁਰੂਆਂ ਨੇ ਸਹਾਇਤਾ ਦਿੱਤੀਆਂ ਨੇ, ਆਪਾਂ ਉਹਨਾਂ ਦੇ ਉਹਨਾਂ ਦੇ ਚਲਾਏ ਰਸਤੇ ਤੇ ਚੱਲਣਾ ਚਾਹੀਦਾ ਹੈਗਾ। ਔਰ ਟੀਟੂ ਐਮਸੀ ਜੀ, ਮੇਰੇ ਵਾਰਡ ਦੇ ਐਮਸੀ ਜੀ ਹੈ, ਚੌਦਾਂ ਤਾਰੀਖ ਤੋਂ ਬਿਨਾਂ ਪੈ- ਬਿਨਾਂ ਚੱਪਲਾਂ ਤੋਂ ਨੰਗੇ ਪੈਰੇ ਸੇਵਾ 'ਚ ਲੱਗ ਰਹੇ ਨੇ ਔਰ ਇਹ ਬਹੁਤ ਬੜੀ ਉਹ ਹੈ ਸੇਵਾ ਦੇ ਰਹੇ ਨੇਗੇ ਹੈ। ਪ੍ਰਮਾਤਮਾ ਇਹਨਾਂ ਦੀ ਸੇਵਾ ਪੂਰ ਚੜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।